ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਮੈਂ ਕੀ ਕਹਿੰਦੇ ਹੁੰਦੇ ਨੇ, ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, "How much is the temperature outside?" ਇਹ ਕਾਕੇ ਨੇ, ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ, ਆਪਾਂ ਦੇਸੀਆਂ।
ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਮੁੜ ਤੋਂ ਪ੍ਰਚਾਰ ਦੌਰਾਨ ਆਪਣੇ ਵਿਰੋਧੀਆਂ ਦਾ ਮਜ਼ਾਕ ਉਡਾਇਆ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ 'ਚ ਰਾਏਕੋਟ ਵਿੱਚ ਪ੍ਰਚਾਰ ਕਰ ਰਹੇ ਸਨ। ਇਸ ਮੌਕੇ ਤੇ ਉਹਨਾਂ ਨੇ ਰੋਡ ਸ਼ੋਅ ਕੱਢਿਆ ਤੇ ਨਾਲ ਹੀ ਲੋਕਾਂ ਦਾ ਧੰਨਵਾਦ ਵੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਇੱਥੇ ਸੁਖਬੀਰ ਸਿੰਘ ਬਾਦਲ ਦੀ Punjab ਬਚਾਓ ਯਾਤਰਾ ਤੇ ਤੰਜ ਕੱਸਣਾ ਨਾ ਭੁੱਲੇ।
ਮੈਨੂੰ ਤੁਹਾਡੇ ਤੇ ਮਾਣ ਆ। ਜੇ ਤੁਸੀਂ ਲਵ you ਕਹਿੰਦੇ ਹੋ, ਮੈਂ ਲਵ you ਦੋ ਤਿੰਨ ਚਾਰ ਪੰਜ ਛੇ ਕਹਿਣਾ। ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ। ਉਸੇ ਮਾਣ ਸਰ ਦਬਾਈ ਤੁਰਿਆ ਫਿਰਦਾ ਮੈਂ। ਮੈਨੂੰ ਪੁੱਛ ਲੈਂਦੇ ਆ ਪੱਤਰਕਾਰ, ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਟੈਂਪਰੇਚਰ ਪੁੱਛ ਕੇ ਜਾਂਦੇ ਐ, ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ। ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ, ਉਹ ਦੱਸ ਦਿੰਦੇ ਆ। ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ, ਛੱਤ ਜੀ ਕਿਉਂ ਲਵਾ ਲਈ? ਕਹਿੰਦੇ ਜੀ ਕੀ ਕਰੀਏ, ਧੁੱਪ ਲੱਗਦੀ ਐ। ਮੈਂ ਕਿਹਾ ਅੱਛਾ। ਮੈਂ ਕੀ ਕਹਿੰਦੇ ਹੁੰਦੇ ਨੇ? ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, "How much is the temperature outside?" ਕਹਿੰਦੇ ਅਸੀਂ ਕਹਿੰਦੇ, "Sir, forty-two degree." "Oh my God, it's too hot, too hot." ਤੀਹ ਡਿਗਰੀ ਹੋਇਆ ਤਾਂ ਦੱਸਿਓ, Punjab ਬਚਾਉਣ ਚੱਲਾਂਗੇ ਫਿਰ। ਇਹਨਾਂ ਦਾ Punjab ਤਾਂ ਤੀਹ ਡਿਗਰੀ ਤੇ, ਮੈਂ ਤਾਂ ਜਦੋਂ ਚੁਤਾਲੀ, ਛਿਆਲੀ, ਸੰਤਾਲੀ ਹੁੰਦਾ ਉਦੋਂ ਪੈਂਤੀ ਪਿੰਡ ਕੱਢ ਦਿੰਨਾ। ਸੋ ਵੀਰੋ, ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ? ਇਹ ਕਾਕੇ ਨੇ, ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ, ਆਪਾਂ ਦੇਸੀਆਂ। ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ, ਭੋਲੇ ਵਾਲੀ, ਗੁਰਮੇਲ ਵਾਲੀ, ਹਨਾ। ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ। ਸੋ ਮੈਨੂੰ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ, ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ, ਮੈਨੂੰ ਬੜਾ ਵਧੀਆ ਲੱਗਦਾ, ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ। ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ, ਜੇ ਮੈਂ ਪਿੰਡ ਜਾਂਦਾ ਮੇਰੇ, ਮੈਂ ਸੱਚੀ ਗੱਲ ਦੱਸਦਾ ਤੁਹਾਨੂੰ, ਮੈਂ ਕਿਹੜਾ ਭਾਸ਼ਣ ਕਰਦਾ। ਮੈਂ ਜਦੋਂ ਪਿੰਡ ਜਾਂਦਾ, ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ, ਮੁੰਡਿਆਂ ਨੂੰ, ਪ੍ਰਗਟ, ਟਹਿਲਾ, ਹਨਾ, ਭੋਲਾ, ਹਨਾ, ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ, ਮੰਗੇ ਹੋਰੀ। ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ, ਉਹ ਮੈਨੂੰ ਪਤਾ ਕੀ ਕਹਿੰਦੇ? ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ। ਮਤਲਬ ਕਿਉਂਕਿ ਪਤਾ ਕੀ ਹੈ, ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ।
ਵੀ ਯਾਰ ਮੈਨੂੰ ਤਾਂ ਨਾਂ ਭੁੱਲ ਗਿਆ ਹੋਣਾ ਹਨਾ। ਉਹ ਮੈਂ ਕਿਹਾ ਨਹੀਂ ਉਹ ਟਹਿਲੇ ਯਾਰ, ਤੇਰਾ ਨਾਂ ਕਿਵੇਂ ਭੁੱਲ ਜਾਂਗੇ, ਤੇਰੇ ਨਾਲ ਤਾਂ ਖੇਡੇ ਹੋਏ ਆ ਯਾਰ ਗੁੱਲੀ ਡੰਡਾ। ਸੋ ਵੀਰੋ, ਜਿੱਥੇ ਮਰਜ਼ੀ ਚਲੇ ਜਾਓ, ਜਿੱਡੇ ਮਰਜ਼ੀ ਵੱਡੇ ਬਣ ਜਾਓ, ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ, ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ, ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਊਂ ਜਿੱਡੇ ਮਰਜ਼ੀ ਬਣ ਵੱਡੇ ਬਣ ਜਾਓ, ਅਹੁਦੇ 'ਚ ਬਣ ਜਾਓ। ਸੋ ਮੈਂ ਤਾਂ ਬਾਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ।